Channel The RN News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਇੱਕ ਖਾਸ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਤੋਂ ਪੇਸ਼ ਕਰਨ ਜਾ ਰਹੇ ਹਾਂ। ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਪਿਛਲੇ ਦਿਨੀਂ ਪੰਜਾਬ ਵਿੱਚ ਆਏ ਹੜ੍ਹਾਂ ਦੇ ਕਾਰਨ ਲੋਕਾਂ ਦਾ ਬਹੁਤ ਭਾਰੀ ਮਾਤਰਾ ਵਿੱਚ ਨੁਕਸਾਨ ਹੋਇਆ ਹੈ, ਚਾਹੇ ਉਹ ਲੋਕਾਂ ਦੇ ਘਰ ਹੋਣ, ਫਸਲਾਂ ਹੋਣ ਜਾਂ ਫਿਰ ਮਾਲ ਡੰਗਰ। ਹੜ੍ਹਾਂ ਦੇ ਕਹਿਰ ਦੇ ਵਿੱਚ ਲੋਕਾਂ ਦੇ ਹੋਏ ਨੁਕਸਾਨ ਨੂੰ ਲੈ ਕੇ ਪੰਜਾਬ ਦੇ ਲੋਕ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ। ਇਸ ਮੁਸੀਬਤ ਦੀ ਘੜੀ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਸੰਸਥਾਵਾਂ ਵੱਲੋਂ ਪਿਛਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਪੰਜਾਬੀਆਂ ਦੀ ਮਦਦ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ, ਜਿਸ ਵਿੱਚ ਚਾਹੇ ਸਰਕਾਰ, ਪ੍ਰਸ਼ਾਸਨ, ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ, ਫਿਲਮ ਇੰਡਸਟਰੀ ਦੇ ਕਲਾਕਾਰ ਜਾਂ ਫਿਰ ਪੰਜਾਬੀ ਗਾਇਕ, ਹਰ ਕਿਸੇ ਨੇ ਵੱਧ ਚੜ੍ਹ ਕੇ ਪੰਜਾਬ ਦੇ ਲੋਕਾਂ ਦੀ ਵੱਡੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਦੇ ਚੱਲਦਿਆਂ ਹੀ ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਵਿੱਚ ਮਸ਼ਹੂਰ ਪੰਜਾਬੀ ਗਾਇਕ ਗੈਰੀ ਸੰਧੂ ਵੱਲੋਂ ਵੀ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਤਹਿਤ ਉਹਨਾਂ ਨੇ ਹੜ੍ਹਾਂ ਦੌਰਾਨ ਜਿਨ੍ਹਾਂ ਲੋਕਾਂ ਦੇ ਮਾਲ ਡੰਗਰ ਰੁੜ੍ਹ ਗਏ ਸਨ ਜਾਂ ਮਰ ਗਏ ਸਨ, ਉਹਨਾਂ ਨੂੰ ਅੱਜ ਵਧੀਆ ਨਸਲ ਦੀਆਂ ਮੱਝਾਂ ਦਿੱਤੀਆਂ ਹਨ, ਜਿਸ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਪਿੰਡ ਘਣੀਏ ਕੇ ਬੇਟ, ਮਾਛੀਵਾੜਾ, ਫਤਿਹਗੜ੍ਹ ਚੂੜੀਆਂ ਦੇ ਪਿੰਡ ਚੰਡੀਗੜ੍ਹ ਸ਼ਾਮਲ ਹਨ। ਉੱਥੋਂ ਦੇ ਜ਼ਰੂਰਤਮੰਦ ਲੋਕਾਂ ਨੂੰ ਗੈਰੀ ਸੰਧੂ ਦੀ ਟੀਮ ਵੱਲੋਂ 10 ਵਧੀਆ ਨਸਲ ਦੀਆਂ ਮੱਝਾਂ ਦਿੱਤੀਆਂ ਗਈਆਂ ਹਨ। ਇਸ ਮੌਕੇ ਇਹਨਾਂ ਪਿੰਡਾਂ ਦੇ ਲੋਕਾਂ ਨੇ ਗੈਰੀ ਸੰਧੂ ਦਾ ਧੰਨਵਾਦ ਕਰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ The RN News। Dera Baba Nanak ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਅੱਜ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜ੍ਹੇ ਹਾਂ ਜੀ, ਤੇ ਜਿੱਥੇ ਹੜ੍ਹਾਂ ਦਾ ਪ੍ਰਕੋਪ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੋਇਆ, ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸੇਵਾਵਾਂ ਚੱਲ ਰਹੀਆਂ ਬਹੁਤ ਸਾਰੀ ਸੰਗਤ ਦੇ ਦੁਆਰਾ। ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਇੱਕ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ, ਜਿਹੜੇ ਸਾਡੇ ਦਾਨੀ ਸੱਜਣ, NRI ਭਰਾ ਤੇ ਸਾਡੇ ਖਿਡਾਰੀ ਵੀਰ, ਕਲਾਕਾਰ ਭਰਾ, ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਦੇ ਵਿੱਚ। ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਹੀ ਟੋਟਲ ਲੋਸ ਹੋ ਗਿਆ, ਪਸ਼ੂ ਕੋਈ ਮਰ ਗਿਆ ਜਾਂ ਹੜ੍ਹ ਗਏ, ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਰ ਸੂਈਆਂ, ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ। ਉਹਦੇ ਵਾਸਤੇ ਸੇਵਾ ਲੈ ਕੇ 10 ਮੱਝਾਂ ਦੀ ਤੇ ਉਹ ਇੱਥੇ ਪਹੁੰਚੇ ਆ। ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਹੈ ਜੀ, ਤੇ ਇੱਥੋਂ ਆਪਣੇ ਚੱਕੀ ਵੀਰ ਹੋਣੀ ਆ, ਸੱਜਣ ਭਲਵਾਨ ਹੋਣੀ, ਹੈਪੀ ਹੋਣੀ, ਗੱਜਣ ਹੋਣੀ ਸਾਡੇ ਤੇ ਸੱਜਣ ਭਾਈ ਹੋਣੀ, ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨ ਆਏ ਤੇ ਇਹਨਾਂ ਦੀ ਜ਼ਿੰਮੇਵਾਰੀ ਲਾ ਕੇ ਗਏ ਸੀਗੇ, ਤੁਸੀਂ ਲੋਕਲ ਆ, ਤੁਹਾਨੂੰ ਜ਼ਿਆਦਾ ਪਤਾ ਏਰੀਆ ਦਾ, ਵੀ ਤੁਸੀਂ ਸਾਨੂੰ ਡਾਟਾ ਮੁਹੱਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੇ ਉੱਥੇ ਆਪਾਂ ਜਾਨਵਰ ਦੇ ਦੇਣੇ ਆ ਜੀ। ਰੁਜ਼ਗਾਰ ਤਾਂ ਹੁਣ ਜੇ ਆਪਾਂ ਦੇਖੀਏ ਇਲਾਕੇ ਦਾ ਟੋਟਲ ਲਾਸ ਹੀ ਹੋ ਗਿਆ, ਹਰ ਇੱਕ ਦਾ ਪ੍ਰਭਾਵਿਤ ਹੋ ਗਿਆ, ਚਾਹੇ ਕੋਈ ਖੇਤੀ ਵਾਲਾ, ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਅਰੀ ਵਾਲੇ ਆ, ਕੋਈ ਖਿੱਤਾ ਰਿਹਾ ਨਹੀਂ ਜਿਹਨੂੰ ਨੁਕਸਾਨ ਨਹੀਂ ਹੋਇਆ। ਤੇ ਆਪਣੀ ਤਾਂ ਉਹ ਕਹਾਣੀ ਆ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਲਈ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਪਰੇ ਹੈ ਜੀ ਜਿੰਨਾ ਨੁਕਸਾਨ ਹੋਵੇ।
ਵੈਰੀਫਾਈ ਭਾਜੀ ਤੁਹਾਨੂੰ ਜਿੱਦਾਂ ਅੱਗੇ ਦੱਸਿਆ ਵੀ ਸਾਡੇ ਇਲਾਕੇ ਦੇ ਸਾਰੇ ਲੋਕ ਆ, ਤੇ ਸਾਨੂੰ ਸਾਰੇ ਇਲਾਕੇ ਦੇ ਵਿੱਚ ਕੱਲੇ ਕੱਲੇ ਪਿੰਡ ਦੇ ਹੀ ਫਿਰੇ ਆ। ਤੇ ਬਾਕੀ ਦੋ ਕੁ ਪਿੰਡ ਆ ਜਿਨ੍ਹਾਂ ਦੇ ਮਤਲਬ ਡੰਗਰ ਮਰ ਗਏ ਤੇ ਰੁੜ ਗਏ ਆ। ਕਈਆਂ ਕੋ ਮਤਲਬ ਇਹ ਪਾਰਲਾ ਪਿੰਡ ਘਣੀਏ ਕੇ ਬੇਟ ਹੈ ਕਿ ਇੱਕ ਚੰਡੀਗੜ੍ਹ ਆਬਾਦੀ। ਜਿਹੜਾ ਪਾਰਲਾ ਪਿੰਡ ਆ ਉਹਨਾਂ ਲੋਕਾਂ ਕੋ ਆਪਣੀ ਜਾਨ ਮਸਾਂ ਬਚੀ, ਉਹਨਾਂ ਦੇ ਉੱਥੇ ਬੱਝੇ ਹੀ ਮਰ ਗਏ ਜ਼ਿਆਦਿਆਂ ਦੇ। ਤੇ ਜਿਹੜਾ ਦੂਜਾ ਚੰਡੀਗੜ੍ਹ ਆਬਾਦੀ, ਉਹਨਾਂ ਨੇ ਵਿਚਾਰਿਆਂ ਫਿਰ ਮਜਬੂਰੀ ਦੇ ਮਾਰਿਆਂ ਰੱਸੀ ਖੋਲ੍ਹ ਤੇ ਉਹ ਰੁੜ ਰੜ ਗਈਆਂ ਮੱਝਾਂ ਉਹਨਾਂ ਦੀਆਂ। ਇਹ ਆਪਣੇ ਕੋਲ ਜਿੰਨੇ ਵੀਰ ਜਿਹੜੇ ਅੱਜ ਖਲੋਤੇ ਆ, ਇਹਨਾਂ ਦੇ ਘਰਾਂ ਦੇ ਵਿੱਚ ਇੱਕ ਇੱਕ ਡੰਗਰ ਵੀ ਨਹੀਂ ਹੈਗਾ। ਹੁਣ ਰੁੜੇ ਦੇ ਵੀ ਜ਼ਿਆਦਿਆਂ ਦੇ ਵੀ ਆ, ਪਰ ਕਈਆਂ ਕੋਲ ਜਿਨ੍ਹਾਂ ਕੋਲ ਪੰਜ ਸੀ ਉਹਨਾਂ ਦੀਆਂ ਦੋ ਰੁੜ ਗਈਆਂ, ਤਿੰਨ ਹੈਗੀਆਂ, ਕਿਸੇ ਕੋਲ 10 ਸੀ ਉਹਨਾਂ ਦੀਆਂ ਪੰਜ ਰੁੜ ਗਈਆਂ, ਪੰਜ ਹੈਗੀਆਂ। ਇਹਨਾਂ ਵੀਰਾਂ ਜਿਹੜੇ ਵੀਰਾਂ ਨੂੰ ਅੱਜ ਦੇਣ ਲੱਗੇ, ਇਹਨਾਂ ਦੇ ਘਰ 'ਚ ਇੱਕ ਇੱਕ ਵੀ ਨਹੀਂ ਹੈਗਾ, ਇਹਨਾਂ ਦੀਆਂ ਸਾਰੀਆਂ ਵੀਰ ਜੀ ਇਹਨਾਂ ਦੇ ਦਿਲ ਜਾਣਦੇ ਆ ਜੀ, ਜਿਨ੍ਹਾਂ ਦਾ ਸਾਰਾ ਸਾਰਾ ਕੁਝ ਰੁੜ ਗਿਆ ਵਾ। ਇਹਨਾਂ ਦੀ ਜਿੰਨੀਆਂ ਅਸੀਸਾਂ ਜਿਨ੍ਹਾਂ ਦੇ ਮਨ ਚੋਂ ਇਹਨਾਂ ਦੇ ਨਿਕਲਣੀਆਂ ਜੋ ਕੁਝ, ਉਹ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ। ਉਹਨੂੰ ਮਹਾਰਾਜ ਨੇ ਬਹੁਤ ਜ਼ਿਆਦਾ ਦਿੱਤਾ, ਉਹਨੇ ਇਹਨਾਂ ਨੂੰ ਦਿਲ ਫੁੱਲ ਭੇਟਾ ਕਰਨ ਡਿਆ ਆਪਣੇ ਵੱਲੋਂ, ਉਹਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਵੀਰਾਂ ਦੀ ਰੋਜੀ ਰੋਟੀ ਥੋੜੀ ਬਹੁਤੀ ਚੱਲ ਸਕੂ।
ਇਹ ਜਾਨਵਰ ਸਵੇਰੇ ਛੇ ਮਰ ਗਏ ਆਪਣੇ, ਰਾਤ ਨੂੰ ਆਇਆ ਤੇ ਖੁੱਲੇ ਨਹੀਂ ਗਏ, ਬੱਝੇ ਮਰ ਗਿਆ ਮਾਲ ਖੁੱਲੀ ਤੇ ਖੁੱਲੀ ਸਾਰੀ ਵਿਹਲੀ ਹੋ ਗਈ। ਤੇ ਬਹੁਤ ਸਵੇਰੇ ਗਏ, ਜਦ ਤੀਜੇ ਚੌਥੇ ਦਿਨ ਪਾਣੀ ਲੱਥਾ ਤੇ ਦੇਖਿਆ ਆਪਣੇ ਨੂੰ ਤੇ ਆਖਿਆ ਵੀ ਚੱਲ ਚਾਰਾ ਵੱਢ ਕੇ ਪਾ ਦਿਓ, ਉਹਨਾਂ ਦਾ ਅਗਲੇ ਬੰਨੇ ਖਤਮ ਹੋ ਗਿਆ ਕੰਮ ਸਾਰਾ। ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨਾ ਮੌਕੇ ਵੇਖਿਆ ਸਾਰਾ ਕੁਝ, ਸਾਰੇ ਪਿੰਡਾਂ 'ਚ ਇਹਨਾਂ ਸਰਵਾ ਕੀਤਾ, ਸਰਵਾ ਕਰਕੇ ਵੇਖਿਆ ਜਿਹਦਾ ਮਾਲ ਦਾ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਵੀਰਾਂ ਨੇ ਉਹਨਾਂ ਨੂੰ ਡੰਗਰ ਦਿੱਤੇ ਨੇ। ਉਹ ਵੀਰ ਦਾ ਬਹੁਤ ਧੰਨਵਾਦ ਜਿਹਨੇ ਪਹੁੰਚਾਏ ਨੇ ਸਾਡੇ ਕੋਲ। ਸਾਡੇ ਕੋਲ ਮੱਝਾਂ ਸੀ ਜੀ, ਛੇ ਮੱਝਾਂ।